ਅੱਜ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵੱਲੋਂ ਜਿਹੜਾ ਕੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ nagar kirtan ਕੱਢਿਆ ਜਾ ਰਿਹਾ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ nagar kirtan ਹੈ ਸਜਾਇਆ ਹੋਇਆ ਹੈ, ਜਿਸ ਨੂੰ ਸਟਾਰਟਿੰਗ ਦੇ ਵਿੱਚ ਜਿਹੜਾ ਕੀ ਹੈ ਜਿਹੜੇ ਦੋ ਹਾਥੀ, ਉਸ ਤੋਂ ਪਿੱਛੇ ਨਾਲ ਜਿਹੜੇ ਦੋ ਕੈਮਲ ਨਾਲ ਜਿਹੜਾ ਕੀ ਹੈ ਇਸ ਦਾ ਸਟਾਰਟਿੰਗ ਇਸ ਦੀ ਕੀਤੀ ਜਾ ਰਹੀ nagar kirtan ਦੀ। ਜਿਹੜਾ ਫਰੰਟ ਹੈ ਇਸ ਤੋਂ ਸ਼ੁਰੂ ਹੋ ਰਿਹਾ। ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਵਿਸ਼ਾਲ ਜਿਹੜਾ nagar kirtan ਇੱਥੇ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਘੋੜਿਆਂ ਉੱਤੇ ਸਿੰਘ ਸਜ ਕੇ ਤਿਆਰ ਨੇ ਤੇ ਅੱਗੇ ਨਗਾੜੇ ਵੱਜਦੇ ਹੋਏ ਜਾ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ nagar kirtan ਜਿਹੜਾ ਕੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਵੱਲੋਂ ਕੱਢਿਆ ਜਾ ਰਿਹਾ ਹੈ। ਵਾਹਿਗੁਰੂ ਜੀ, ਅੱਜ vishal nagar kirtan ਕੱਢਿਆ ਜਾ ਰਿਹਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਬਾਬਾ ਦੀਪ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਿਆਰ੍ਹਵਾਂ nagar kirtan ਕੱਢਿਆ ਜਾ ਰਿਹਾ। ਦੋ ਹਜ਼ਾਰ ਦਸ ਤੋਂ ਅਸੀਂ ਸ਼ੁਰੂ ਕੀਤਾ ਸੀਗਾ ਤੇ ਬੜੇ ਹਰੇਕ ਵਾਰੀ ਵੱਧ ਤੋਂ ਵੱਧ ਉਤਸ਼ਾਹ ਸੰਗਤ ਵਿੱਚ ਆਇਆ ਹੁੰਦਾ ਵਾ, ਕਿਉਂਕਿ ਜਿਹੜੇ ਬਾਬਾ ਦੀਪ ਸਿੰਘ ਜੀ ਨੇ ਉਹ ਸਿੱਖ ਪੰਥ ਦੇ ਅਨੋਖੇ ਅਮਰ ਸ਼ਹੀਦ ਦਾ ਉਹਨਾਂ ਨੂੰ ਖਿਤਾਬ ਦਿੱਤਾ ਹੈ, ਜਿਨ੍ਹਾਂ ਨੇ ਆਪਣਾ ਬਚਨ ਪਹੁੰਚਾਉਣ ਲਈ ਰੱਬ ਨੂੰ ਹੀ ਮਾਤ ਦਿੱਤੀ ਤੇ ਉਹਨਾਂ ਨੇ ਆਪਣਾ ਸੀਸ ਤਲੀ ਤੇ ਰੱਖ ਕੇ ਜਾ ਕੇ ਗੁਰੂ ਦੇ ਦਰ ਤੇ ਦਰਬਾਰ ਸਾਹਿਬ ਭੇਟ ਕੀਤਾ ਹੈ। ਤੇ ਉਹਨਾਂ ਲਾਡਲੇ ਸਿੰਘਾਂ ਦੀ ਜੇਕਰ ਊੜੇ ਤੇ ਜੂੜੇ ਤੇ ਅਸੀਂ ਆਉਂਦੇ ਹਾਂ ਤੇ ਉਹਨਾਂ ਦੀਆਂ ਨਿਸ਼ਾਨੀਆਂ ਤੇ ਚੱਲਦੇ ਆ ਰਹੇ ਹਾਂ ਤੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਵੀ ਅਸੀਂ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਵਿੱਚ ਸ਼ਾਮਲ ਹੋ ਕੇ ਗੁਰੂ ਕੋਲੋਂ ਅਸੀਂ ਉਹਨਾਂ ਦੇ ਲਾਡਲੇ ਹੋਣ ਦਾ ਖਿਤਾਬ ਲਈਏ।
ਸੰਗਤਾਂ ਕਿੱਥੋਂ ਕਿੱਥੋਂ ਜੁੜੀਆਂ ਨੇ ਜਾ ਕੇ, ਕਾਫੀ ਜ਼ਿਆਦਾ ਸੰਗਤਾਂ ਵਿੱਚ ਉਤਸ਼ਾਹ ਵੀ ਹੈਗਾ।
ਵੀਰੇ, ਸਾਰੇ ਪੰਜਾਬ ਤੋਂ, ਦਿੱਲੀ ਤੋਂ, ਸਾਰੇ ਪੰਜਾਬ ਤੋਂ, ਵੱਖਰੇ ਵੱਖਰੇ ਪਿੰਡਾਂ ਸ਼ਹਿਰਾਂ ਤੋਂ ਸੰਗਤਾਂ ਇੱਥੇ ਦਰਸ਼ਨ ਕਰਨ ਹਰੇਕ ਬੁੱਧਵਾਰ ਵੀ ਆਉਂਦੀਆਂ ਤੇ nagar kirtan ਹੈ। ਅੱਜ ਛੱਬੀ ਨੂੰ ਮਹਾਨ ਕੀਰਤਨ ਦਰਬਾਰ ਹੈ। ਉਹ ਤਾਂ ਏਦਾਂ ਲੱਗਦਾ ਜਿਵੇਂ ਜੋੜ ਮੇਲੇ ਲੱਗਦੇ ਹੁੰਦੇ ਨੇ, ਉਦਾਂ ਦਾ ਪ੍ਰੋਗਰਾਮ ਬਣੇਗਾ। ਗੁਰੂ ਦੀਆਂ ਖੁਸ਼ੀਆਂ ਲੋਕੀ ਆ ਕੇ ਆਪਣੇ ਦੁੱਖ ਦੱਸਦੇ ਨੇ, ਉਹ ਦੁੱਖਾਂ ਨੂੰ ਖੁਸ਼ੀਆਂ 'ਚ ਤਬਦੀਲ ਕਰਕੇ ਗੁਰੂ ਸਾਹਿਬ ਉਹਨਾਂ ਨੂੰ ਭੇਜਦੇ ਨੇ।
ਵਾਹਿਗੁਰੂ ਜੀ, ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ vishal nagar kirtan ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਲ- ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਔਰ ਸਾਰੀ ਸਾਡੀ ਕਮੇਟੀ ਵੱਲੋਂ, ਮੇਰੇ ਵੱਲੋਂ, ਪ੍ਰਧਾਨ ਜੀ ਵੱਲੋਂ, ਅਹ ਜਨਰਲ ਸੈਕਟਰੀ ਵੱਲੋਂ ਸਾਰੀ ਕਮੇਟੀ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇਹ ਅੱਜ ਤੋਂ ਲੈ ਕੇ ਛੱਬੀ ਤਰੀਕ ਤੱਕ ਅਸੀਂ ਵਾਹਿਗੁਰੂ ਦੀ ਖੁਸ਼ੀ, ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਵਿੱਚ ਚੱਲੇਗਾ।
ਤੇ ਇਹ ਜਿਹੜਾ nagar kirtan ਹੈ ਇਹਦਾ ਰੂਟ ਕੀ ਰਹੇਗਾ? ਕਿ ਸੰਗਤਾਂ
ਇਹਦਾ ਰੂਟ ਸਾਰਾ ਲਿਖਿਆ ਹੋਇਆ ਜੀ। ਇਹ ਵੀ ਚੌਂਕ ਤੋਂ ਅਸੀਂ ਲਾਇਲਪੁਰ ਤੋਂ ਅੰਦਰ ਵੜ ਜਾਣਾ, model town ਤੋਂ ਚਾਰ ਖੰਭਾ ਉੱਪਰ ਦੀ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਜੀ?
ਸੰਗਤਾਂ ਦਾ ਕੋਈ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆ ਰਹੀ ਹੈ।
ਸਾਰੇ ਪੰਜਾਬ ਵਿੱਚੋਂ ਆ ਰਹੀਆਂ, ਬਾਹਰ ਦਿੱਲੀੋਂ ਵੀ ਦਿੱਲੀੋਂ ਵੀ ਆਈਆਂ ਹੋਈਆਂ, ਕੋਈ ਪਤਾ ਹੀ ਨਹੀਂ, ਕੋਈ ਅੰਤ ਹੀ ਨਹੀਂ ਹੈਗਾ।
ਵੀਰ ਜੀ, ਇਹ ਲੁਧਿਆਣੇ ਦਾ ਬਾਬਾ ਬਾਬਾ ਦੀਪ ਸਿੰਘ ਕਮੇਟੀ ਦਾ ਹੀ ਜੱਥਾ ਹੈ। ਇੱਥੇ ਲਾਲੀ ਵੀਰ ਜੀ ਹੋਣੀ ਆਪਣੇ ਆਪਣੇ ਬਾਬਾ ਦੀਪ ਸਿੰਘ ਦੀ ਸਾਰੀ ਕਮੇਟੀ ਸਾਡੇ ਨਾਲ ਸਹਿਯੋਗ ਹਰ ਵਾਰ ਕਰਦੇ ਆ। ਅਸੀਂ ਹਰ nagar kirtan ਤੇ ਆਪਣੇ ਬੱਚੇ ਪੰਜ ਪਿਆਰੇ ਬਣਾ ਕੇ ਲਿਆਈਦੇ ਆ ਤੇ ਬੱਚਿਆਂ ਨੂੰ, ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਇਹ ਸਮਝਾਈਦਾ ਕਿ ਸਿੱਖੀ ਸਭ ਤੋਂ ਪਹਿਲਾਂ ਹੈ। ਅੱਜ ਦੇ ਟਾਈਮ 'ਚ ਜਿਹੜੇ ਬੱਚੇ ਟੀਵੀ ਮੋਬਾਈਲਾਂ 'ਚ ਵੜੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਕਿ ਉਹ ਸਿੱਖੀ ਸਰੂਪ 'ਚ ਬੱਚਿਆਂ ਨੂੰ ਰੱਖਣ ਤੇ ਇਦਾਂ ਹੀ ਪੰਜ ਪਿਆਰੇ ਬਣਾਉਣ ਲਈ ਸਾਨੂੰ ਵੱਧ ਤੋਂ ਵੱਧ ਬੱਚਿਆਂ ਦਾ ਸਾਥ ਚਾਹੀਦਾ ਹੈ, ਮਾਪੇ ਦਾ ਸਾਥ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਡੇ ਨਾਲ ਭੇਜਣ ਤਾਂ ਕਿ ਪੰਜ ਪਿਆਰੇ ਬਣਾ ਕੇ ਅਸੀਂ ਗੁਰੂ ਖਾਲਸਾ ਦੀ ਫੌਜ ਤਿਆਰ ਕਰ ਸਕੀਏ।